ਵੀਰੇ, ਛੋਟੇ ਵੀਰ, ਗੁੱਸਾ ਨਾ ਕਰੀ, ਇੱਕ ਗੱਲ ਕਹਿਣੀ ਤੈਨੂੰ।
ਹਾਂਜੀ ਭਾਈ। ਹੂੰ।
ਮੈਂ ਤੈਨੂੰ ਕਿੰਨਾ ਪਿੱਟਿਆ ਫੋਨ ਤੇ ਵੀ ਭਾਈ ਬਰੈਂਪਟਨ ਆ, ਭਾਈ ਬਰੈਂਪਟਨ ਆ, ਹਨਾ?
ਹੂੰ।
ਪੰਗਾ ਤਾਂ ਲੈ ਲਿਆ। ਸੱਚੀ ਗੱਲ ਦੱਸੀ, ਹੁਣ ਪਛਤਾਉਣਾ ਜਾਂ ਕੀ ਲੱਗਦਾ? ਹੂੰ।
ਬਾਈ, ਕੁਐਸਚਨ ਬੜਾ ਟੇਢਾ ਜਿਹਾ ਪੁੱਛ ਲਿਆ। ਜੇ ਮੈਂ ਕਹਿ ਦਵਾਂ ਕਿ ਵਧੀਆ ਆ ਤੇ ਫਿਰ ਮੈਂ ਆਪਣੇ ਆਪ ਨਾਲ ਇਨਸਾਫ ਨਹੀਂ ਕਰੂੰਗਾ, ਖੈਰ, ਹਨਾ?
ਹਾਂ ਹਾਂ ਹਾਂ।
ਤੇ ਇਹ ਨਾ ਇਦਾਂ ਦੀ ਚੀਜ਼ ਆ ਕੈਨੇਡਾ, ਜਾਂ ਕਹਿ ਲਓ ਜਾਂ ਕੋਈ ਵੀ ਵਿਦੇਸ਼ ਕਹਿ ਲਓ, ਸਪੈਸ਼ਲੀ ਕੈਨੇਡਾ, ਕਿਉਂਕਿ ਆਪਣੀ ਦੌੜ ਬਹੁਤ ਵੱਧ ਗਈ ਇੱਧਰ ਨੂੰ।
ਹਾਂ। ਹੂੰ ਹੂੰ
ਮੈਂ ਵੀ ਉਹਨਾਂ ਵਿੱਚੋਂ ਇੱਕ ਹੀ ਆ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ ਵੀ ਜੀ ਸਦਕੇ ਆਓ, ਤੁਹਾਨੂੰ ਇੱਥੇ ਆਣਾ ਮੁਬਾਰਕ ਆ ਜੇ ਤੁਹਾਡੇ ਕੋਲ ਕੰਮ ਕਾਰ ਹੈਗਾ ਤਾਂ।
ਹੂੰ ਹੂੰ
ਪਰ ਜਦੋਂ ਨਾ ਮੈਨੂੰ ਵੱਡਾ ਭਾਈ ਮੇਰਾ ਨਾਲ ਬੈਠਾ, ਠੀਕ ਆ, ਭਾਈ ਹੁਣਾਂ ਨੇ ਮੈਨੂੰ ਬੜਾ ਸਮਝਾਇਆ ਵੀ ਤੂੰ ਔਖੇ ਸੌਖੇ ਹੋ ਕੇ ਇੱਥੇ ਕੁਛ ਨਾ ਕੁਛ ਦੇਖ ਲੈ, ਵੀ ਕੰਮ ਕਰ,
ਹੂੰ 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 ਹੂੰ
ਵੀ ਆਪਾਂ ਸੈੱਟ ਕਰ ਲੈਂਦੇ ਹਨਾ ਇੱਧਰ।
ਹੂੰ। ਹੂੰ
ਚਲੋ ਠੀਕ ਆ, ਮਾੜਾ ਮੋਟਾ ਆਪਣਾ ਚੱਲਦਾ ਵੀ ਸੀਗਾ ਵਧੀਆ, ਬਟ ਉਹ ਉਧਰੋਂ ਬੈਠਿਆਂ ਨੂੰ ਆਪਾਂ ਨੂੰ ਲੱਗਦਾ ਵੀ ਕੈਨੇਡਾ ਵਾਲੇ ਯਾਰ ਪਤਾ ਨਹੀਂ ਨਜ਼ਾਰੇ ਲਈ ਜਾਂਦੇ, ਗੱਡੀਆਂ ਗੁੱਡੀਆਂ ਮਸਟੈਂਗਾਂ ਦੇ ਵਿੱਚ ਵੀਡੀਓ ਪਾਉਂਦੇ ਆ, ਤਰ੍ਹਾਂ ਤਰ੍ਹਾਂ ਦੀਆਂ ਗੱਡੀਆਂ ਰੱਖੀਆਂ ਹੋਈਆਂ ਹਨਾ।
ਹੂੰ ਹੂੰ
ਉਹ ਪਰ ਉਹ ਵਾਲੇ ਬੰਦਿਆਂ ਨੇ ਨਾ ਜੇ ਕਿਤੇ ਇੱਕ ਅੱਧੀ ਫੋਟੋ ਕੰਮ ਵਾਲੀ ਪਾਈ ਹੁੰਦੀ ਲੀੜੇ ਲੱਤੇ ਲਿਬੜਿਆਂ ਦੀ, ਤੇ ਮੈਂ ਸ਼ਾਇਦ ਅੱਜ ਇੱਥੇ ਨਾ ਹੁੰਦਾ ਬਾਈ।
ਹਾਂ ਓਕੇ।
ਮੈਂ ਆਇਆ ਹੋਇਆ ਸਿਰਫ ਮਸਟੈਂਗਾਂ ਵਾਲੀਆਂ ਫੋਟੋਆਂ ਦੇਖ ਕੇ, ਸੱਚ ਅੱਖਾਂ ਨਾਲ।
ਫੋਟੋਆਂ ਦੇਖ ਕੇ ਹਨਾ, ਪਰ ਇੱਕ ਅਸਲੀ ਰਿਐਲਿਟੀ ਜਿਹੜੀ ਅਸਲੀ ਉਹ ਇੱਥੇ ਆ ਕੇ ਪਤਾ ਲੱਗਦੀ ਦਿਖਦੀ।
ਹਾਂ, ਰਿਐਲਿਟੀ ਦਾ ਬਾਈ ਇਦਾਂ ਆ, ਜਿੱਦਾਂ ਇੱਥੇ ਆਣ ਕੇ ਪਤਾ ਲੱਗਦਾ ਵੀ ਬਾਈ ਹੁਣੀ ਸੱਚੇ ਸੀਗੇ। ਉੱਥੇ ਬੈਠੇ ਜਦੋਂ ਮੈਨੂੰ ਕੋਈ ਕਹਿੰਦਾ ਹੁੰਦਾ ਸੀ ਨਾ ਆਪਣੇ ਭਾਈ ਉਹਨਾਂ ਦੀ ਗੱਲ ਵੀ ਮੈਂ ਜੇ ਛੱਡ ਦਵਾਂ, ਮੈਂ ਜੇ ਕਿਸੇ ਯਾਰ ਦੋਸਤ ਨੂੰ ਪੁੱਛ ਦਿੰਦਾ ਸੀ ਬਾਈ ਕਿੱਦਾਂ ਮੈਂ ਇੱਥੇ ਆ ਰਿਹਾ, ਉਹਨੇ ਕਹਿਣਾ ਯਾਰ ਇੱਥੇ ਦੇ ਹਾਲਾਤ ਬੜੇ ਨਾਜ਼ੁਕ ਆ, ਹੋਰ ਅੱਗੇ ਜਾ ਕੇ ਮਤਲਬ ਇਹ ਦੁਵਿਧਾ ਵਧਣ ਵਾਲੀ ਆ, ਘਟਣ ਵਾਲੀ ਨਹੀਂ।
ਹੂੰ ਹੂੰ। ਹੂੰ। ਹੂੰ
ਤੇ ਮੈਂ ਉਹਨਾਂ ਨੂੰ ਇੱਕੋ ਹੀ ਗੱਲ ਮੇਰੇ ਦਿਲ 'ਚ ਉੱਠਦੀ ਹੁੰਦੀ ਸੀਗੀ, ਜੇ ਇੰਨਾ ਹੀ ਮਾੜੇ ਹਾਲਾਤ ਆ ਤੇ ਤੁਸੀਂ ਇੱਥੇ ਕੀ ਕਰਦੇ ਆ, ਹਨਾ?
ਵਾਪਸ ਆ ਜਾਓ। ਹਾਂ। ਹੂੰ
ਪਰ ਇਹ ਆ ਵੀ ਹੁਣ ਪੱਚੀ ਲੱਖ ਲੱਗਾ ਬਾਈ ਹਰੇਕ ਦਾ, ਤੇ ਜਿਹਦਾ ਪੱਚੀ ਲੱਖ ਕਿਸੇ ਨੇ ਚੱਕ ਕੇ ਲਾਇਆ, ਕਿਸੇ ਨੇ ਸ਼ੌਂਕ ਨੂੰ ਲਾਇਆ, ਕਿਸੇ ਨੇ ਕਿੱਲਾ ਪੈਲੀ ਵੇਚ ਕੇ ਲਾਇਆ ਹੋਇਆ, ਹਨਾ?
ਹੂੰ
ਤੇ ਉਹ ਫਿਰ ਪੂਰਾ ਵੀ ਦਾ ਕਹਿਣ ਦਾ ਮਤਲਬ ਇਦਾਂ ਆ ਵੀ ਇੱਥੋਂ ਨਿਕਲਣਾ ਬਹੁਤ ਔਖਾ ਆ।
ਹੂੰ
ਪੱਚੀ ਲੱਖ ਕਦੇ ਵੀ ਬੰਦੇ ਦਾ ਨਾ ਜੁੜੇ ਤੇ ਨਾ ਬੰਦਾ ਪੰਜਾਬ ਜਾਵੇ, ਸਹੀ ਹੈ ਨਾ?
ਔਖਾ ਹੋ ਜਾਂਦਾ। ਹੂੰ ਬੰਦਾ ਕਹਿ ਦਿੰਦਾ ਪਹਿਲਾਂ ਵੀ ਮੁੜ ਜਾਂਗੇ, ਪਰ ਜਕੜ।
ਇਹਦਾ ਖਰਚੇ ਵਧਣੇ ਹੀ ਵਧਣੇ ਆ। ਮੈਂ ਪਰਸੋਂ ਚੌਥ ਵੀ ਕਿਸੇ ਦੇ ਨਾਲ ਬੈਠਾ ਸੀ, ਭਾਈ ਉਹਨਾਂ ਦੇ ਨਾਲ, ਅਸੀਂ ਇੱਥੇ ਦੇ ਚਾਰ ਪੰਜ ਬੰਦੇ ਸੀਗੇ ਬੈਠੇ ਹੋਏ ਹਨਾ, ਜਿਹੜੇ ਪੁਰਾਣੇ, ਤੇ ਅਸੀਂ ਉਹਨਾਂ ਨਾਲ ਗੱਲ ਕਰਦੇ ਸੀਗੇ ਵੀ ਕਿੱਦਾਂ ਲੱਗਾ ਤੁਹਾਨੂੰ ਕੈਨੇਡਾ ਆਣ ਕੇ।
ਹਾਂ। ਹੂੰ। ਹੂੰ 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 ਹੂੰ।
ਉਹ ਉਹਨਾਂ ਨੇ ਇੱਕੋ ਹੀ ਗੱਲ ਕਹੀ, ਕਹਿੰਦੇ ਜਿੰਨਾ ਜਿੰਨਾ ਬੰਦਾ ਪੁਰਾਣਾ ਹੁੰਦਾ ਜਾਂਦਾ ਕੈਨੇਡਾ 'ਚ, ਉਨਾ ਉਨਾ ਕਰਜ਼ਾ ਵੱਧਦਾ ਜਾਂਦਾ ਬੰਦੇ ਦਾ ਇੱਥੇ ਦਾ। ਮੈਂ ਹਲੇ ਨਵਾਂ ਆ, ਮੇਰਾ ਕ੍ਰੈਡਿਟ ਕਾਰਡ ਹਲੇ ਹਜ਼ਾਰ ਡਾਲਰ ਦਾ ਬਣਿਆ, ਤੇ ਮੈਂ ਚਲੋ ਖੈਰ ਮੈਨੂੰ ਜ਼ਰੂਰਤ ਨਹੀਂ ਪਈ, ਰੱਬ ਨਾ ਹੀ ਪਵਾਵੇ, ਪਰ ਫੇਰ ਵੀ ਕਿਤੇ ਨਾ ਕਿਤੇ ਬੰਦੇ ਨੂੰ ਪੈ ਹੀ ਜਾਂਦੀ ਹਨਾ।
ਅੱਛਾ। ਹੂੰ
ਜਿੰਨੇ ਹੀ ਬੰਦੇ ਪੁਰਾਣੇ ਆਏ ਹੋਏ ਆ, ਉਹਨਾਂ ਦੇ ਉਨੇ ਹੀ ਵੱਡੇ ਕ੍ਰੈਡਿਟ ਕਾਰਡ ਆ ਤੇ ਉਨੇ ਹੀ ਵੱਡੇ ਖਰਚੇ ਆ।
ਹੂੰ ਹੂੰ ਖਰਚੇ ਵਧੇ ਹੋਏ ਨੇ ਉਹਨੇ, ਬੰਨੇ ਪਏ ਨੇ, ਕਹਿਣ ਦਾ ਮਤਲਬ ਹੈ ਨਾ, ਮਕਾਨਾਂ ਵਿੱਚ, ਗੱਡੀਆਂ 'ਚ ਬੰਨੇ ਪਏ ਨੇ।
ਹਾਂ, ਬੰਨੇ ਪਏ ਹੋਏ ਆ ਬਾਈ। ਆਪਣੇ ਮੁੱਕ ਦੀ ਗੱਲ ਇਹ ਆ, ਇੰਡੀਆ ਦੇ ਵਿੱਚ ਆਪਾਂ ਇੱਕ ਜਣਾ ਬੰਦਾ ਕੰਮ ਕਰਕੇ ਤੇ ਪੂਰੇ ਟੱਬਰ ਨੂੰ ਰੋਟੀ ਦੇ ਸਕਦਾ। ਇੱਥੇ ਸਾਰੇ ਜਣੇ ਕੰਮ ਕਰਕੇ ਵੀ ਸ਼ਾਮ ਨੂੰ ਪਤਾ ਨਹੀਂ ਵੀ ਰੋਟੀ ਤੁਹਾਨੂੰ ਮਤਲਬ ਗਰਮ ਮਿਲੇ ਜਾਂ ਨਾ ਮਿਲੇ, ਸਹੀ ਹੈ ਨਾ?
ਰਾਈਟ। ਹੂੰ ਹੂੰ ਹੂੰ
ਕਹਿਣ ਦਾ ਮਤਲਬ ਇਦਾਂ ਵੀ ਸਾਡੇ ਆਪਣੇ ਹੀ ਆਪਣੇ ਤੋਂ ਖੋਲੇ ਕੈਨੇਡਾ ਨੇ।
ਹੂੰ
ਹਸਬੈਂਡ ਵਾਈਫ ਨਹੀਂ ਮਿਲਦੇ ਦੋ ਦੋ ਚਾਰ ਚਾਰ ਦਿਨ। ਚਲੋ ਹੁਣ ਤਾਂ ਰਿਸੈਸ਼ਨ ਦਾ ਟਾਈਮ ਚੱਲਦਾ, ਜਦੋਂ ਕੰਮਕਾਰ ਸੀਗੇ ਉਸ ਵੇਲੇ ਮਾਂ-ਬਾਪ ਉਧਰ ਉਹਨਾਂ ਦੀ ਪੋਤੇ ਪੋਤੀਆਂ ਖਿਲਾਉਣ ਦੀ ਉਮਰ ਸੀਗੀ, ਉਹਨਾਂ ਨੂੰ ਵਿਚਾਰਿਆਂ ਨੂੰ ਇੱਥੇ ਫਾਹੇ ਲਾਤਾ।
ਹੂੰ ਹੂੰ ਰਾਈਟ।
ਉਹ ਵੀ ਤੁਸੀਂ ਅੱਜ ਦੇ ਟਾਈਮ 'ਚ ਪੁੱਛ ਕੇ ਦੇਖ ਲਓ ਕਿਸੇ ਦੇ ਕੋਲੋਂ, ਉਹ ਮਾਂ-ਬਾਪ ਜਿਹੜੇ ਬਜ਼ੁਰਗ ਨੇ ਆਪਣੇ ਪੰਜਾਬ ਤੋਂ ਆਏ ਹੋਏ, ਉਹ ਖੁਸ਼ ਨਹੀਂ ਹੈਗੇ ਇੱਥੇ ਇੱਥੇ ਆਣ ਕੇ।
ਹੂੰ
ਉਹ ਇਹੀ ਕਹਿੰਦੇ ਆ ਵੀ ਸਾਨੂੰ ਮਤਲਬ ਸਾਡੇ ਪੋਤਿਆਂ ਦੇ ਦੋਹਤਿਆਂ ਦੇ ਕਰਕੇ ਜਾਂ ਦੋਹਤੀਆਂ ਪੋਤਿਆਂ ਦੇ ਕਰਕੇ ਆਉਣਾ ਪੈਂਦਾ, ਬਟ ਦਿਲ ਉਹਨਾਂ ਦਾ ਵੀ ਉੱਥੇ ਹੀ ਆ, ਪੰਜਾਬ ਹੀ ਆ।
ਰਾਈਟ। ਹੂੰ
ਕਹਿਣ ਦਾ ਮਤਲਬ ਇਹ ਆ ਵੀ ਬਾਈ ਪੰਜਾਬ ਨਾਲ ਦੀ ਮੌਜ ਨਹੀਂ। ਮੈਂ ਬੜਾ ਨਿੰਦਰਾ ਹੁੰਦਾ ਸੀਗਾ ਇੰਡੀਆ ਨੂੰ, ਮੈਂ ਮਤਲਬ ਦਿਲ ਦੀ ਗੱਲ ਦੱਸਦਾ, ਇਹ 'ਚ ਕੋਈ ਦੋ ਰਾਏ ਨਹੀਂ ਵੀ ਯਾਰ ਇੰਡੀਆ 'ਚ ਕੰਮ ਹੈ ਨਹੀਂ, ਇੰਡੀਆ 'ਚ ਇਦਾਂ ਆ, ਇਹ ਆ ਉਹ ਲੱਲਾ ਬੱਬਾ।
ਹੂੰ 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 ਹੂੰ
ਪਰ ਅੱਜ ਦੇ ਟਾਈਮ 'ਚ ਲੱਗਦਾ ਵੀ ਯਾਰ ਨਹੀਂ, ਇੰਡੀਆ ਵਰਗੀ ਕੰਟਰੀ ਨਹੀਂ ਹੈਗੀ। ਜੇ ਆਪਣੇ ਦੇਸ਼ ਦੇ ਵਿੱਚੋਂ ਚਾਰ ਪੰਜ ਚੀਜ਼ਾਂ ਖਤਮ ਹੋ ਜਾਣ, ਜਾਤ ਪਾਤ, ਧਰਮ ਤੇ ਰਾਜਨੀਤੀ ਦਾ ਮੁੱਦਾ ਆਪਣਾ ਮਤਲਬ ਲੋਟ ਆ ਜਾਵੇ ਨਾ, ਇੱਥੇ ਕਈ ਚੀਜ਼ਾਂ ਦੀ ਪ੍ਰੋਡਕਸ਼ਨ ਨਹੀਂ ਹੈਗੀ ਭਾਜੀ।
ਹੂੰ ਹਾਂ ਹੂੰ ਰਾਈਟ।
ਉੱਥੇ ਸਟੀਲ ਉੱਥੇ ਬਣਦੀ ਆ, ਕੱਪੜਾ ਉੱਥੇ ਬਣਦਾ।
ਹੂੰ
ਮੈਂ ਹਜੇ ਤੱਕ ਕੱਪੜੇ ਦੀ ਮਿੱਲ ਨਹੀਂ ਦੇਖੀ ਇੱਥੇ, ਹੋ ਸਕਦਾ ਹੋਵੇ ਵੀ ਕਿਤੇ, ਪਰ ਸਾਡਾ ਸ਼ਹਿਰ ਫਗਵਾੜਾ, ਸਾਡੇ ਸ਼ਹਿਰ ਫਗਵਾੜੇ ਦੇ ਵਿੱਚ ਜੇ ਸਿਟੀ ਮਿਲ ਇੱਕ ਬੜੀ ਮਸ਼ਹੂਰ ਹੁੰਦੀ ਸੀਗੀ ਹਨਾ, ਸਾਰੇ ਹਾਂ ਲੁਧਿਆਣਾ ਸਾਰਾ ਹੌਜਰੀ, ਹਾਂ ਹੌਜਰੀ ਦਾ।
ਹੂੰ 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 ਹਾਂ, ਲੁਧਿਆਣਾ, ਜਲੰਧਰ ਸਾਰਾ ਗੜੇ ਆ ਆਪਣਾ। ਹਾਂ
ਤੇ ਇੱਥੇ ਆਪਾਂ ਚੀਜ਼ਾਂ ਤਰਸ ਜਾਈਦੀ ਆ, ਮਤਲਬ ਨਿੱਕੀ ਨਿੱਕੀ ਚੀਜ਼ ਵੀ ਆਪਾਂ ਨੂੰ ਇੱਧਰ ਉੱਧਰ ਦੇਸ਼ਾਂ ਤੋਂ ਇੰਪੋਰਟ ਕਰਾਉਣੀ ਚਾਹੀਦੀ।
ਹੂੰ
ਪਰ ਸੋਚਣ ਵਾਲੀ ਗੱਲ ਪੰਜਾਬੀਆਂ ਲਈ ਇਹ ਆ, ਇਹ ਕੰਟਰੀਆਂ ਕਿਸੇ ਦੇ ਅਧੀਨ ਹੋ ਕੇ ਵੀ ਖੁਸ਼ ਨੇ, ਖੁਸ਼ਹਾਲ ਨੇ। ਇੱਥੇ ਜਿਹੜੇ ਨੇਟਿਵ ਲੋਕ ਨੇ, ਮਤਲਬ ਇੱਥੇ ਦੇ ਵਸਨੀਕ ਨੇ, ਉਹਨਾਂ ਦੀ ਗੱਲ ਕਰਦਾ।
ਹਾਂ ਹਾਂ ਰਾਈਟ, ਉਹ ਖੁਸ਼, ਉਹ ਵਧੀਆ ਨੇ। ਹਾਂ,
ਤੇ ਆਪਣੀ ਕੰਟਰੀ ਦੇ ਵਿੱਚ ਕਹਿਣ ਦਾ ਮਤਲਬ ਆ ਵੀ ਸਾਰਾ ਕੁਝ ਹੁੰਦੇ ਹੋਏ ਵੀ ਅਸੀਂ ਮਤਲਬ
ਸਭ ਕੁਝ ਹੁੰਦੇ ਹੋਏ ਵੀ। ਹੂੰ
ਦੁੱਖਾਂ ਦੇ ਵਿੱਚ ਫਸੇ ਹੋਏ ਆ, ਕਸ਼ਟਾਂ ਵਿੱਚ ਫਸੇ ਹੋਏ।
ਹੂੰ ਰਾਈਟ ਰਾਈਟ।
ਇਹ ਗੱਲ ਸਮਝ ਨਹੀਂ ਆਉਂਦੀ, ਸੋਚਣ ਦਾ ਵਿਸ਼ਾ ਇਹ ਬਹੁਤ ਜ਼ਿਆਦਾ।
ਹੂੰ
ਬਾਕੀ ਇੰਨੀਆਂ ਹੀ ਆ ਗੱਲਾਂ ਬਾਈ ਦਿਲ ਦੀਆਂ, ਤੇ ਦਿਲ ਤਾਂ ਬਾਕੀ ਇਹੀ ਕਰਦਾ ਵੀ ਪੰਜਾਬ ਹੀ ਵਧੀਆ ਸੀ ਬਾਈ, ਸਹੀ ਗੱਲ ਦੱਸਾਂ।
ਹੂੰ ਹੂੰ
ਫਸ ਗਏ ਹੁਣ ਤਾਂ, ਨਾ ਪੱਚੀ ਲੱਖ ਪੂਰਾ ਹੋਵੇ ਤੇ ਨਾ ਅਸੀਂ ਵਾਪਸ ਮੁੜੀਏ, ਸਹੀ ਹੈ ਨਾ?
ਹੂੰ ਸਹੀ ਹੈ।
ਹੁਣ ਔਖਾ ਬਾਈ।
ਹੂੰ।